ਤੁਸੀਂ ਕਿਹਾ ਕਿ ਮੁੱਖ ਮੰਤਰੀ ਦਾ ਘਰ ਘੇਰਾਂਗੇ ਜੇ ਸਰਕਾਰ ਉਹਨਾਂ ਦਾ ਜਿਹੜਾ ਬਣਦਾ ਪੈਸਾ ਉਹ ਨਹੀਂ ਪਾਉਂਦੀ। ਫਿਰ ਪਿਛਲੇ ਬਿਆਨ ਵੀ ਉਹ ਤੁਹਾਨੂੰ ਚੇਤੇ ਹੋਣਗੇ, ਉਹ ਕਹਿੰਦੇ ਕਿ ਪੈਰਲਲ ਸਰਕਾਰ ਚਲਾਉਣ ਨੂੰ ਫਿਰਦੇ ਨੇ ਕਿਸਾਨ।
ਨਹੀਂ, ਅਸੀਂ ਪੈਰਲਲ ਸਰਕਾਰ ਕਾਹਦੀ? ਸਾਡੇ ਆਪਣੇ ਪੈਸੇ ਮੰਗਦੇ, ਕੋਈ ਅਸੀਂ ਉਧਾਰੇ ਮੰਗਦੇ ਹਾਂ ਉਹਨਾਂ ਤੋਂ? ਨਾ ਕੋਈ ਕਰਜ਼ਾ ਮੰਗਦੇ ਆ। ਸਾਡੇ ਪੈਸੇ ਨੇ, ਗੰਨੇ ਦੀ ਫਸਲ ਲਈ ਹੈ ਇਹਨਾਂ ਨੇ, ਇਹਨਾਂ ਦੀ ਡਿਊਟੀ ਹੈ ਪੇਮੈਂਟ ਕਰਨੀ। ਜਿਹੜਾ ਇਹਨਾਂ ਦਾ ਸ਼ੇਅਰ ਹੈ, ਕਿਉਂ ਨਹੀਂ ਪਾਇਆ? ਔਰ ਇਹ ਡਰਾਮਾ ਜਿਹੜਾ ਇਹਨਾਂ ਦਾ ਸਾਨੂੰ ਸਮਝ ਪੈਂਦਾ ਹੈ, ਇਹਨਾਂ ਨੇ ਹੇਠਾਂ ਪੈਸੇ ਭੇਜ ਦਿੱਤੇ ਹੋਏ, ਪਰ ਉਹਦੇ ਤੇ ਜਿਹੜਾ ਫਾਈਨੈਂਸ ਦਾ ਡਾਇਰੈਕਟਰ ਹੈ, ਉਹਦੇ ਦਸਤਖਤ ਨਹੀਂ ਹੋਏ, ਉਹਦੇ ਕਰਕੇ ਉਹ ਰਿਲੀਜ਼ ਨਹੀਂ ਹੋ ਰਹੇ। ਕਹਿਣ ਨੂੰ ਕਹਿ ਦਿੱਤਾ ਵੀ ਅਸੀਂ ਤੁਹਾਨੂੰ ਪੈਸੇ ਭੇਜਤੇ, ਜਿੰਨੀ ਦੇਰ ਤੱਕ ਡਾਇਰੈਕਟਰ ਦਸਤਖਤ ਨਹੀਂ ਕਰਦਾ, ਉਨੀ ਦੇਰ ਤੱਕ ਉਹ ਪੇਮੈਂਟ ਨਹੀਂ ਰਿਲੀਜ਼ ਹੋਏਗੀ। ਤੇ ਅਸੀਂ ਕਹਿ ਦਿੱਤਾ ਵੀ ਇਸ ਮਹੀਨੇ ਦੇ ਅੰਤ ਤੱਕ ਜਾਂ ਤਾਂ ਪੇਮੈਂਟ ਕਰੋ, ਨਹੀਂ 2 ਤਾਰੀਖ ਨੂੰ ਅਸੀਂ ਮੁੱਖ ਮੰਤਰੀ ਦਾ ਘਰ ਘੇਰ ਲਾਂਗੇ, ਜੋ ਹੋਏਗਾ ਫਿਰ ਦੇਖਾਂਗੇ। ਇਹ ਤੋਂ ਬਿਨਾਂ ਅਸੀਂ ਹੜ੍ਹ ਆਏ ਨੇ, ਹੜ੍ਹ ਵੀ ਇਹ ਮੈਨ ਮੇਡ ਨੇ, ਇਹ ਨੈਚੁਰਲ ਨਹੀਂ, ਕਿਉਂਕਿ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਉਹ ਤੋਂ ਬਾਅਦ ਕਈ ਪਲੈਨਿੰਗਸ ਬਣੀਆਂ ਨਹਿਰਾਂ ਹੋਰ ਕੱਢਣ ਦੀਆਂ। ਜੇ ਉਹ ਸਿਰੇ ਲਾਈਆਂ ਹੋਈਆਂ, ਦਸ਼ਮੇਸ਼ ਕਨਾਲ ਦੀ ਮਿਸਾਲ ਹੈ, ਉਹਦਾ ਤਾਂ ਅਕਾਲੀ ਸਰਕਾਰ ਵੇਲੇ 1000 ਕਰੋੜ ਰੁਪਈਆ ਸੈਂਟਰ ਤੋਂ ਆਇਆ, ਉਹ ਪਤਾ ਨਹੀਂ ਕਿੱਥੇ ਗਿਆ, ਕੋਈ ਪੁੱਛਣ ਵਾਲਾ ਹੀ ਨਹੀਂ।